ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਪਟਿਆਲਾ ਰੋਡ ਤੇ ਤੇ ਭਾਖੜਾ ਨਹਿਰ ਦੇ ਉੱਤੇ। ਜੇ ਗੱਲ ਕਰੀਏ ਤਾਂ ਪਿਛਲੇ ਪੰਜ ਦਿਨਾਂ ਤੋਂ ਕਸ਼ਿਸ਼ ਸਿੰਘ ਦੇ ਨਾਮ ਦਾ ਜਿਹੜਾ ਲੜਕਾ ਹੈ, ਸਮਾਣਾ ਦੀ ਭਾਖੜਾ ਨਹਿਰ ਦੇ ਵਿੱਚ ਜਿਹੜਾ ਉਹਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਅੱਜ ਜਿਹੜੇ ਪਰਿਵਾਰ ਦੇ ਜੀਆਂ ਦੇ ਵੱਲੋਂ ਮੌਕੇ ਤੇ ਧਰਨਾ ਲਾ ਦਿੱਤਾ ਗਿਆ। ਸਾਰੀ ਗੱਲਬਾਤ ਕਰਾਂਗੇ। ਤਸਵੀਰਾਂ ਜਿਹੜੀਆਂ ਬਿਲਕੁਲ ਰੋਡ ਮੁਕੰਮਲ ਬੰਦ ਹੈ ਤੇ ਲੜਕੇ ਦੇ ਜਿਹੜੇ ਪਿਤਾ ਮੌਕੇ ਤੇ ਮੌਜੂਦ ਨੇ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ ਹੈ। ਕੀ ਨਾਮ ਸੀ ਤੁਹਾਡੇ ਬੇਟੇ ਦਾ?
ਕਸ਼ਿਸ਼ ਸਿੰਘ ਜੀ।
ਕਸ਼ਿਸ਼ ਸਿੰਘ। ਕੀ ਅਜਿਹਾ ਮਸਲਾ ਸੀ ਵੀ ਉਹ ਜਿਹੜੀ ਉਹਨੂੰ ਨਹਿਰ ਦੇ ਵਿੱਚ ਗਿਆ?
ਪਤਾ ਨਹੀਂ ਜੀ, ਮੇਰਾ ਡੈਡੀ ਦਾ ਉਹ ਮੇਰਾ ਪੁੱਤ ਹੀ ਪਟਿਆਲੇ ਪੜਦਾ ਸੀ, ਉਹ ਆਇਆ ਸੀ, ਆਉਂਦੇ ਨੂੰ ਆ ਕੇ ਜੀ ਮੈਂ ਉਸ ਤੋਂ ਬਾਅਦ ਦੇ ਵਿੱਚ ਮੇਰੇ ਜਿਹੜੇ ਉਹਦੇ ਘਰ ਦੇ ਉਹਨਾਂ ਨੂੰ ਕੱਪੜੇ ਦਵਾ ਕੇ ਸਮਾਣੇ ਤੋਂ ਘਰੇ ਵਗ ਗਿਆ ਜੀ।
ਹੂੰ ਹੂੰ
ਘਰੇ ਜਾਂਦਿਆਂ ਨੂੰ ਜੀ ਉਹ ਕਸ਼ਿਸ਼ ਨੂੰ ਜੀ ਸਕੂਟਰੀ ਤੇ ਬਿਠਾ ਕੇ ਲੈ ਗਈ ਜੀ।
ਹੂੰ
ਲਿਆ ਕੇ ਜੀ ਮੇਰੇ ਪੁੱਤ ਨੂੰ ਪਤਾ ਨਹੀਂ ਨਹਿਰ 'ਚ ਸਿੱਟਿਆ, ਕੀ ਕਰਿਆ ਕੀ ਨਾ ਉਹਨਾਂ ਨੇ ਜੀ, ਮੈਨੂੰ ਨਹੀਂ ਦੱਸਿਆ ਜੀ ਉਹਨਾਂ ਨੇ ਜਮੀ ਵੀ।
ਕਿਹੜੇ ਕਿਹੜੇ ਮੁੰਡੇ ਸੀ ਉਹਦੇ ਨਾਲ?
ਉਹਦਾ ਨਾਲ ਇੱਕ ਤਾਂ ਨੂੰ ਜਸਨ ਆ ਜੀ, ਇੱਕ ਤਾਂ ਨੂੰ ਸਿਕੰਦਰ ਆ ਜੀ, ਬਾਕੀ ਹੋਰ ਮੈਨੂੰ ਪਤਾ ਨਹੀਂ ਗਾਹਾਂ ਕਿੰਨੇ ਕੁ ਜਣੇ ਹੋਣੇ ਜੀ ਉਹ।
ਠੀਕ ਹੈ। ਕਿੰਨੇ ਕੁ ਟਾਈਮ ਦਾ ਉਹਦਾ ਫਰੈਂਡ ਸਰਕਲ ਸੀ?
ਉਹ ਉਹ ਤਾਂ ਜੀ ਦੋ ਸਾਲ ਪਹਿਲਾਂ ਇਕੱਠੇ ਪੜ੍ਹਦੇ ਸੀ, ਹੁਣ ਆਹ ਸਾਲ ਦੇ ਵਿੱਚ ਤਾਂ ਜੀ ਉਹ ਲੱਗੇ ਸੀ, ਉਹ ਪਟਿਆਲੇ ਪੜ੍ਹਦਾ ਸੀ।
ਸਿਕੰਦਰ ਤੇ
ਸਿਕੰਦਰ ਤੇ ਜਸਨ ਜੀ।
ਸੋ ਦੇਖ ਸਕਦੇ ਹੋ, ਲੜਕੇ ਦੇ ਪਿਤਾ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਬੇਟੇ ਨੂੰ ਦੋ ਉਹਦੇ ਜਿਹੜੇ ਫਰੈਂਡ ਸਰਕਲ ਦੇ ਲੜਕੇ ਨੇ ਉਹਨਾਂ ਵੱਲੋਂ ਲਿਜਾਇਆ ਗਿਆ ਸੀ, ਪਰ ਅੱਗੇ ਇਹ ਇਹ ਨਹੀਂ ਪਤਾ ਕਿ ਕੀ ਗੱਲਬਾਤ ਹੋਈ ਹੈ, ਅਜਿਹਾ ਉਹ ਜਿਹੜਾ ਨਹਿਰ ਦੇ ਵਿੱਚ ਛਾਲ ਮਾਰ ਗਿਆ ਜਾਂ ਉਸ ਦੀ ਜਿਹੜੀ ਸਕੂਟਰੀ ਹੈ ਸਲਿੱਕ ਹੋਈ ਹੈ। ਫਿਲਹਾਲ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਲਗਾਤਾਰ ਪੁਲਿਸ ਪ੍ਰਸ਼ਾਸਨ ਤੋਂ ਜਿਹੜੀ ਹੈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਜਿਹੜਾ ਹੈ ਕੋਈ ਵੀ ਰਿਜ਼ਲਟ ਜਿਹੜਾ ਸਾਹਮਣੇ ਨਿਕਲ ਕੇ ਨਜ਼ਰ ਨਹੀਂ ਆਇਆ। ਹੋਰ ਵੀ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ ਭਰਾ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵਰਿੰਦਰ ਸਿੰਘ ਜੀ।
ਵਰਿੰਦਰ ਸਿੰਘ ਹੈ।
ਹਾਂਜੀ, ਮੈਂ ਮਾਮਾ ਜੀ ਸੀਗਾ ਜੀ, ਹਾਂ ਭਾਂਜਾ ਸੀਗਾ।
ਤੁਸੀਂ ਕੀ ਲੱਗਦੇ ਸੀ ਉਹਦੇ? ਲੜਕੇ ਦਾ ਮਾਮਾ ਲੱਗਦੇ ਹੋ।
ਹਾਂਜੀ, ਸਾਨੂੰ ਐ ਜੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਕੀ ਮੰਗ ਚਾਹੁੰਦੇ ਹੋ ਔਰ ਕੀ ਮਸਲਾ ਸੀ ਇਹ?
ਚਾਰ ਪੰਜ ਦਿਨ ਹੋ ਗਏ ਉਹਨਾਂ ਨੂੰ ਅੰਦਰ ਰੱਖਿਆ ਹੋਇਆ, ਅੱਠ ਵਜੇ ਛੱਡ ਦਿੰਦੇ ਨੇ ਉਹਨਾਂ ਨੂੰ। ਸਾਨੂੰ ਮੇਨ ਕਾਰਵਾਈ ਦੀ ਮੰਗ ਆ ਜੀ, ਪਰਚਾ ਹੋਣਾ ਚਾਹੀਦਾ ਜੀ, ਕਿਉਂਕਿ ਉਹ ਵੀ ਨਾਲ ਸੀਗੇ ਮੌਕੇ ਤੇ ਦੋਨੋਂ ਬੰਦੇ।
ਅੱਠ ਵਜੇ ਛੱਡ ਦਿੰਦੇ ਨੇ। ਠੀਕ ਹੈ, ਠੀਕ।
ਹਾਂਜੀ।
ਸੋ ਦੇਖ ਸਕਦੇ ਹੋ ਜਿਹੜੇ ਲੜਕੇ ਦੇ ਮਾਮਾ ਕਿ ਦੱਸੇ ਜਾ ਰਹੇ ਨੇ, ਉਹਨਾਂ ਵੱਲੋਂ ਵੀ ਮੰਗ ਕੀਤੀ ਜਾ ਰਹੀ ਕਿ ਜਿਹੜੇ ਦੂਜੇ ਦੋਸ਼ੀ ਨੇ ਉਹਨਾਂ ਨੂੰ ਪੁਲਿਸ ਵੱਲੋਂ ਬੁਲਾਇਆ ਜਾਂਦਾ ਤੇ ਰਾਤ ਨੂੰ ਉਹਨਾਂ ਨੂੰ ਜਿਹੜਾ ਛੱਡ ਦਿੱਤਾ ਜਾਂਦਾ ਹੈ, ਤੇ ਨਾ ਹੀ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਉੱਪਰ ਜਿਹੜਾ ਪਰਚਾ ਹੋਣਾ ਚਾਹੀਦਾ ਹੈ। ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਸ਼ਹਿਰ ਦੇ ਵਿੱਚ ਆਮ ਲਗਾਤਾਰ ਨਿਕਲ ਕੇ ਨਜ਼ਰ ਆਉਂਦੀਆਂ ਤੇ ਪਰਿਵਾਰ ਦੇ ਜਿਹੜੇ ਜੀ ਨੇ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ। ਸੋ ਦੇਖ ਸਕਦੇ ਹੋ ਪੂਰਾ ਜਿਹੜਾ ਰੋਡ ਹੈ ਮੁਕੰਮਲ ਬੰਦ ਹੋ ਚੁੱਕਿਆ ਹੈ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਸਮਾਣਾ ਪਟਿਆਲਾ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਕਾਫੀ ਵੱਡੀ ਜਿਹੜੀ ਗਿਣਤੀ ਦੇ ਵਿੱਚ ਪਿੰਡ ਦੇ ਲੋਕ ਨੇ ਇਕੱਠੇ ਹੋ ਚੁੱਕੇ ਨੇ ਔਰ ਜਿਹੜਾ ਮੌਕੇ ਤੇ ਪੁਲਿਸ ਦੇ ਵੱਲੋਂ ਵੀ ਦੇਖ ਸਕਦੇ ਹੋ ਕਿਤੇ ਨਾ ਕਿਤੇ ਜਿਹੜਾ ਪਹੁੰਚ ਕੇ ਪਰਿਵਾਰ ਦੇ ਜੀਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਮੁਕੰਮਲ ਜਿਹੜਾ ਰੋਡ ਹੈ ਇਹ ਬਿਲਕੁਲ ਬੰਦ ਹੋ ਚੁੱਕਿਆ। ਦੂਜੇ ਪਾਸੇ ਜਿਹੜਾ ਆਣਾ ਜਾਣਾ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਹੁਣ ਜਿਹੜਾ ਸਾਹਮਣਾ ਹੈ ਤੈਅ ਕਰਨਾ ਪੈ ਰਿਹਾ ਹੈ। ਸੋ ਤਸਵੀਰਾਂ ਨੇ ਜਿਹੜੀਆਂ ਸਮਾਣਾ ਪਟਿਆਲਾ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ ਨੇ। ਲਗਾਤਾਰ ਦੇਖ ਸਕਦੇ ਹੋ ਕਿ ਸਮਾਣਾ ਪਟਿਆਲਾ ਰੋਡ ਹੈ ਜਿਹੜਾ ਮੁਕੰਮਲ ਬੰਦ ਹੋ ਚੁੱਕਿਆ ਹੈ। ਸੋ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਜਿਹੜੀ ਪੀਆਰਟੀਸੀ ਦੀ ਬੱਸ ਹੈ ਉਸ ਨੂੰ ਵੀ ਕਿੰਨੀਆਂ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਗਾਤਾਰ ਜਿਹੜਾ ਕਸ਼ਿਸ਼ ਸਿੰਘ ਦਾ ਜਿਹੜਾ ਇਨਸਾਫ ਦੇ ਲਈ ਪਰਿਵਾਰ ਦੇ ਜੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਪਟਿਆਲਾ ਸਮਾਣਾ ਰੋਡ ਹੈ ਜਿਹੜਾ ਮੁਕੰਮਲ ਬੰਦ ਹੋ ਚੁੱਕਿਆ ਹੈ ਤੇ ਯਾਤਰੀ ਜਿਹੜੇ ਨੇ ਆਪਣਾ ਘਰਾਂ ਨੂੰ ਹੁਣ ਜਿਹੜਾ ਮੁੜਨਾ ਸ਼ੁਰੂ ਹੋ ਚੁੱਕੇ ਨੇ। ਜੇ ਗੱਲ ਕਰੀਏ ਤਾਂ ਇਸ ਰੋਡ ਤੋਂ ਜਿਹੜਾ ਇੱਕੋ ਹੀ ਰਸਤਾ ਨਿਕਲ ਕੇ ਨਜ਼ਰ ਆ ਰਿਹਾ ਹੈ। ਸੋ ਸੋ ਤਸਵੀਰਾਂ ਜਿਹੜੀਆਂ ਨੇ ਦੂਜੇ ਸਾਈਡ ਦੀਆਂ ਵੀ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਪਿੰਡ ਦੇ ਜਿਹੜੇ ਲੋਕਾਂ ਦੇ ਵੱਲੋਂ ਮੁਕੰਮਲ ਜਿਹੜਾ ਰਾਹ ਹੈ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਜੇ ਉਧਰੋਂ ਗੱਲ ਕਰੀਏ ਤਾਂ ਜਿਹੜੇ ਵੱਡੇ ਵਹੀਕਲ ਨੇ ਪ- ਪਟਿਆਲਾ ਸਮਾਣਾ ਰੋਡ ਤੇ ਮੁਕੰਮਲ ਜਿਹੜੇ ਨੇ ਆਉਣ ਜਾਣ ਦੇ ਲਈ ਰੁਕ ਚੁੱਕੇ ਨੇ। ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ ਕਿ ਮੁਕੰਮਲ ਜਿਹੜਾ ਚਾਰੋਂ ਤਰਫ ਹੈ ਪਟਿਆਲਾ ਸਮਾਣਾ ਰੋਡ ਜਿਹੜਾ ਹੈ ਬੰਦ ਹੋ ਚੁੱਕਿਆ ਤੇ ਲਗਾਤਾਰ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਬੜੀ ਵੱਡੀਆਂ ਦਿੱਕਤਾਂ ਦਾ ਹੁਣ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਰਿਵਾਰ ਵੱਲੋਂ ਲਗਾਤਾਰ ਜਿਹੜਾ ਪੁਲਿਸ ਪ੍ਰਸ਼ਾਸਨ ਕੋਲੋਂ ਗੁਹਾਰ ਲਗਾਈ ਜਾ ਰਹੀ ਸੀ ਕਿ ਉਹਨਾਂ ਨੂੰ ਜਿਹੜਾ ਇਨਸਾਫ ਮਿਲੇ, ਜੋ ਜਿਹੜਾ ਇਨਸਾਫ ਨਾ ਮਿਲਣ ਕਰਕੇ ਅੱਜ ਜਿਹੜਾ ਪੰਜ ਦਿਨ ਹੋ ਚੁੱਕੇ ਨੇ, ਬੋਡੀ ਜਿਹੜੀ ਹੈ ਇਹਨਾਂ ਦੇ ਹੁਣ ਸਿਵਲ ਹਸਪੀਟਲ ਦੇ ਵਿੱਚ ਪਈ ਹੈ, ਜਿਸ ਕਰਕੇ ਇਹਨਾਂ ਵੱਲੋਂ ਜਿਹੜੀ ਕਾਰਵਾਈ ਦੀ ਮੰਗ ਨੂੰ ਲੈ ਕੇ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਦੇ ਲੋਕ ਨੇ ਇਕੱਠੇ ਹੋਏ ਹੋਏ ਨੇ। ਲਗਾਤਾਰ ਜਿਹੜੀਆਂ ਤਸਵੀਰਾਂ ਸਮਾਣਾ ਪਟਿਆਲਾ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ, ਸੋ ਦੇਖ ਸਕਦੇ ਹੋ ਕਿੰਨੇ ਕੁ ਜਿਹੜੇ ਹਾਲਾਤ ਨੇ ਇਸ ਰੋਡ ਦੇ ਬਣਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਯਾਤਰੀ ਵੀ ਨੇ ਕਾਫੀ ਦਿੱਕਤਾਂ ਦਾ ਸਾਹਮਣਾ ਤੈਅ ਕਰ ਰਹੇ ਨੇ। ਤਸਵੀਰਾਂ ਜਿਹੜੀਆਂ ਸਮਾਣਾ ਪਟਿਆਲਾ ਰੋਡ ਤੋਂ ਲਗਾਤਾਰ ਜਿਹੜੀਆਂ ਨਿਕਲਦੀਆਂ ਨਜ਼ਰ ਆ ਰਹੀਆਂ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.